ਹੁਣ ਮੁੰਡੇ ਅੰਦਰੋਂ ਆਏ ਨੇ ਜਿਹੜੇ, ਇਹ ਮੁੰਡੇ ਫਿੱਟ ਨੇ, ਫਿਜ਼ੀਕਲ ਹਨਾ ਕਲੀਅਰ ਕਰਕੇ ਆਏ ਨੇ। ਇਹਨਾਂ ਨਾਲ ਅ, ਗੱਲਬਾਤ ਆ ਜਿਹੜੀ ਉਹ ਜਾਣਨ ਦੀ ਕੋਸ਼ਿਸ਼ ਕਰਦੇ ਹੋ। ਕਿਹੜਾ ਗਰੁੱਪ ਸੀਗਾ ਪਤਾ? ਪਹਿਲਾ ਗਰੁੱਪ ਸੀਗਾ। ਤੇ ਅ, ਪਹਿਲੇ ਗਰੁੱਪ ਦੇ ਵਿੱਚ ਪਹਿਲਾਂ ਤਾਂ ਐਂ ਦੱਸੋ ਵੀ ਤੁਹਾਡੇ ਡਾਕੂਮੈਂਟ ਸੀ ਜਿਹੜੇ ਉਹ ਕੀ ਕੀ ਲੈਤੇ ਗਏ ਨੇ, ਜਿਹੜੇ ਚੈੱਕ ਹੋਏ ਨੇ?
ਦਸਵੀਂ ਦਾ ਸ਼ੀਟ, ਕਰੈਕਟਰ, ਗਿਆਰਵੀਂ ਬਾਰ੍ਹਵੀਂ ਦਾ ਤੇ ਉਹਦਾ ਵੀ ਕਰੈਕਟਰ, ਜਾਤੀ, ਅ, ਰਿਹਾਇਸ਼ੀ, ਜਿਹੜੇ ਹੁੰਦੇ ਨੋ ਕਲੇਮ, ਅਨਮੈਰਿਡ।
ਹਾਂ। ਠੀਕ ਆ।
ਸਰਪੰਚ ਪ੍ਰੋਟੈਸਟਡ।
ਇੱਕ ਹੋਰ ਦੱਸੋ ਵੀ ਫੋਟੋ ਤੋਂ ਬਿਨਾਂ ਚੱਲ ਗਏ ਜਿਹੜੇ ਅ, ਤੇ ਫੋਟੋ ਨਹੀਂ ਲੱਗੀ ਹੋਈ ਜਿਹੜਾ ਕਰੈਕਟਰ ਸਕੂਲ ਦਾ ਵੀ ਲਵਾ ਕੇ ਦਿਓ। ਇੱਕ ਹੋਰ ਦੱਸੋ, ਜਿਹੜਾ ਓਪਨ ਦਸਵੀਂ ਵਾਲੇ ਮੁੰਡੇ ਨੂੰ ਨਾ ਚੱਲਿਆ ਸਰਟੀਫਿਕੇਟ?
ਉਹਨਾਂ ਦਾ ਪਤਾ ਨਹੀਂ ਹੈ, ਨਹੀਂ ਸੀ।
ਕੱਢਿਆ ਤਾਂ ਨਹੀਂ ਕੋਈ ਉੱਥੇ ਮੁੰਡਾ?
ਸਾਡੇ ਗਰੁੱਪ ਚ।
ਤੁਹਾਡੇ ਤਾਂ ਨਹੀਂ ਕੋਈ ਕੱਢਿਆ? ਡੋਪ ਟੈਸਟ ਦਾ ਤੇ ਕੀ ਚੱਕਰ ਸੀਗਾ ਅੰਦਰ? ਡੋਪ ਟੈਸਟ ਵੀ ਸਹੀ ਹੋਇਆ ਜਾਂ ਉਹੀ ਧੱਕੇ ਨਾਲ ਕੱਢੇ ਨੇ ਮੁੰਡੇ ਬਾਹਰ?
ਨਾਰਮਲ ਉਹਦਾ ਥੋੜੇ ਜਾਣੇ ਕੱਢੇ ਸੀ।
ਅੱਛਾ, ਥੋੜੇ ਜਾਣੇ ਕੱਢੇ ਨੇ। ਤੁਸੀਂ ਅਹ, ਤੁਹਾਡਾ ਮੈਡੀਕਲ ਕਦੋਂ ਆ?
ਕੱਲ੍ਹ ਨੂੰ।
ਕੱਲ੍ਹ ਨੂੰ ਮੈਡੀਕਲ ਆ। ਤੇ ਬਾਕੀ ਹੋਰ ਕੀ ਮੈਸੇਜ ਆ ਜਿਹੜੇ ਮੁੰਡੇ ਕੱਲ੍ਹ ਨੂੰ ਆ ਰਹੇ ਨੇ ਹਨਾ, ਉਹਨਾਂ ਵਾਸਤੇ ਕੀ ਮੈਸੇਜ ਆ, ਕਿਵੇਂ ਦੀ ਤਿਆਰੀ ਕਰਕੇ ਆਉਣਾ ਆਪਦੀ?
ਬਸ ਤਿਆਰੀ ਆਪਦੀ ਦੇਖ ਕੇ ਟਾਈਮ ਨਾ ਆ ਜਾਣ।
ਅੱਛਾ, ਇੱਕ ਹੋਰ ਦੱਸੋ, ਜਿਹੜਾ ਗਰਾਊਂਡ ਆ ਇਹਦੇ ਵਿੱਚ ਤੁਸੀਂ ਨੰਗੇ ਪੈਰੀ ਭੱਜ ਸਕਦੇ ਨੇ ਬੱਚੇ?
ਆ ਬਾਈ ਨੇ
ਛਾਲੇ ਹੋ ਜਾਂਦੇ ਨੇ, ਗਰਾਊਂਡ ਔਖਾ ਨਾ, ਕੰਕਰੀਟ ਵਾਲਾ ਗਰਾਊਂਡ ਹੈ। ਤੁਸੀਂ ਕਿਹੜਾ ਗਰੁੱਪ ਲਾਇਆ ਸੀ? Excellent good? Excellent ਬੀਮ ਦਸ ਬੀਮ ਨੇ ਪਹਿਲੀ ਭਰਤੀ ਹੈ ਜਾਂ ਲਾਸਟ?
ਦਸ ਦਸ। ਮੇਰੀ ਸੈਕਿੰਡ ਵਾਰ।
ਤੇਰੀ ਸੈਕਿੰਡ, ਤੇਰੀ ਥਰਡ, ਲਾਸਟ ਆ। ਚਲੋ ਤੁਹਾਨੂੰ ਬੈਸਟ ਆਫ ਲੱਕ ਹਨਾ, ਬਹੁਤ ਵਧੀਆ ਮੈਸੇਜ ਆ। ਤੇ ਬਾਕੀ ਤੁਸੀਂ ਕੱਲ੍ਹ ਨੂੰ ਵੀ ਮੈਡੀਕਲ ਫਿੱਟ, ਕੱਲ੍ਹ ਵੀ ਤੁਹਾਡਾ ਰਿਵਿਊ ਜਿਹੜਾ ਮੁੰਡਿਆਂ ਦੇ ਸਾਹਮਣੇ ਲੈ ਕੇ ਆਵਾਂਗੇ। ਬਾਕੀ ਆਪਣੇ ਪੇਜ ਨੂੰ ਕਰ ਲਿਓ ਫੋਲੋ, ਫੌਜੀ ਲਾਈਫ ਕਰਕੇ। ਬਾਕੀ ਤੁਸੀਂ ਜੁੜੇ ਵੀ ਹੋਵੋਗੇ, ਠੀਕ ਆ ਬਾਈ। ਤੇ ਇਹ ਮੁੰਡੇ ਅੰਦਰੋਂ ਆਇਆ, ਪਹਿਲਾ ਗਰੁੱਪ ਤੁਸੀਂ ਦੇਖਿਆ ਹਨਾ, ਤੇ ਸਾਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਆਪਾਂ ਨੇ ਸਾਂਝੀ ਕੀਤੀ ਆ। ਧੰਨਵਾਦ। ਹੋਰ ਜੋ ਵੀ ਜਾਣਕਾਰੀ ਮਿਲੂਗੀ ਉਹਨਾਂ ਸ਼ੇਅਰ।